ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬਲਾਤਕਾਰੀ ਕਤੇੜ ਨੂੰ ਜਾਣਦੇ ਹੋਮੂਗੇ ਅਮਰਤਪਾਲ ਮੈਰੋ ਖੱਚ ਜਿਹੜਾ ਕਮਲਕੌਰ ਦਾ ਕਤਲ ਕਰਕੇ ਭਗੋੜਾ ਹੋਇਆ ਹੋਇਆ ਤੇ ਉਹਨੇ ਵੀ ਇੱਕ ਆਡੀਓ ਮੈਰਲ ਕੀਤੀ ਸੀ ਜੇ ਕੁੜੀ ਨੂੰ ਇਨਸਾਫ ਨਾ ਮਿਲਿਆ ਅਸੀਂ ਆਵਾਂਗੇ ਸਾਡੇ ਬੰਦੇ ਆਉਣਗੇ ਦੋਸ਼ਾ ਛੱਡਦਾ ਉਹਨੇ ਤੇ ਨਾਲ ਫੁੱਲਣ ਦੇਵੀ ਦਾ ਖਤਾਬ ਵੀ ਦਿੱਤਾ ਸੀ ਤੇ ਪਰ ਅਗਲੇ ਸਮਝੌਤਾ ਕਰਕੇ ਜਦੋਂ ਜੜੀਆਂ ਭੇਡਾਂ ਨੇ ਉਹ ਕਹਿਣ ਕਈ ਜੰਦਗਾਂ ਨੇ ਇਹ ਤਾਂ ਅੰਮ੍ਰਿਤਪਾਲ ਮਹਿਰੋ ਦੀ ਐਂਟਰੀ ਸੀ ਤਾਂ ਸਮਝੌਤਾ ਹੋ ਗਿਆ ਤੇ ਅੰਮ੍ਰਿਤਪਾਲ ਆਪਣੇ ਕੇ ਦਾ ਸਮਝੌਤਾ ਤਾਂ ਪਹਿਲਾਂ ਕਰ ਲੇ ਵਸ਼ਤਾ ਲੱਭਦੀ ਫਿਰਦੀ ਹੈ ਜਦੋਂ ਥੱਕੇ ਚੜ ਗਿਆ ਐ ਰੂਮਾਂ ਨੂੰ ਪਿੰਜ ਦੇਣਗੇ ਅਗਲੇ ਪਹਿਲੀ ਗੱਲ ਤਾਂ ਹੋ ਸਕਦਾ ਪਤਾ ਨਹੀਂ ਕਿਹੜੇ ਖੂਖਾਤੇ ਹੋਣਾ ਹੋਏ ਇਹ ਜਿਹੜੀਆਂ ਆੜ ਗੋੜ ਗੋ ਜਿਆਦਾ ਬਹਿਲ ਹੁੰਦੇ ਨੇ ਇਦਾਂ ਦੀਆਂ ਇਹੋ ਜਿਵੇਂ ਅਮਰਪਾਲ ਦਾ ਪਾਪਾ ਹੱਥ ਮਾਰਨ ਦਾ ਕਮਲੇ ਜੇ ਆਈ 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 ਦੇ ਨਾਲ ਬਣਾਈਆਂ ਜਾ ਸਕਦੀਆਂ ਕੋਈ ਬਟੇ ਗੱਲ ਨਹੀਂ ਕਿਉਂਕਿ ਢੜਕਾਉਣਾ ਹੁੰਦਾ ਲੋਕਾਂ ਨੂੰ ਤੇ ਮੈਂ ਅੱਜ ਜਦੋਂ ਸੁੱਤਾ ਉੱਠਿਆ ਇਸ਼ਨਾਨ ਕੀਤਾ ਤੇ ਕਿਸੇ ਬੰਦੇ ਦਾ ਮੈਸੇਜ ਆਇਆ ਹੋਇਆ ਸੀ ਕਹਿੰਦੇ ਗਿਆਨੀ ਜੀ ਅਮੂਤਪਾਲ ਦੀ ਗੱਲ ਤਾਂ ਤੁਸੀਂ ਕੱਲ ਕਰਤੀ ਸੀ ਅੱਜ ਮੇਰੇ ਕੁਟੀੜ ਦੀ ਵੀ ਕਰ ਦਿਓ ਮੈਂ ਕਿਹਾ ਦੱਸੋ ਕਹਿੰਦੇ ਕਿੱਥੇ ਬੈਠਾ ਮੈਂ ਕਿਹਾ ਤੁਸੀਂ ਦੱਸ ਦਿਓ ਕਹਿੰਦੇ ਸਾਨੂੰ ਪਤਾ ਹੁੰਦਾ ਫਿਰ ਤੁਹਾਨੂੰ ਕਨੂੰ ਪੁੱਛਦੇ ਅਸੀਂ ਕਿਹੜਾ ਇੰਟੈਲੀਜੈਂਸ ਵਿੱਚ ਕੰਮ ਕਰਦੇ ਹਾਂ ਐਦਾਂ ਜਿਹੜਾ ਬੰਦਾ ਜਿਹੋ ਜਿਹਾਂ ਕਰਤੂਤਾਂ ਕਰਦਾ ਹੈ ਉਹੀ ਜੀ ਗੱਲ ਕਰਨੀ ਹੁੰਦੀ ਹੈ ਉਹ ਸਮਾਜ ਦੀ ਭਲਾਈ ਲਈ ਹੁੰਦੀ ਹੈ ਦੁਨੀਆਂ ਦੀ ਭਲਾਈ ਲਈ ਪਰ ਰੇੜੀਆਂ ਭੇਡਾਂ ਚੀਕਾਂ ਮਾਰਦੀਆਂ ਉਹਨਾਂ ਨੂੰ ਬੇਨਤੀ ਹੈ ਜੇ ਥੋੜੇ ਤੱਕ ਇਹ ਗੱਲ ਪਹੁੰਚਦੀ ਹੈ ਹਿੰਮਤਾ ਮਸਲਾ ਵੀ ਠੰਡਾ ਹੋ ਗਿਆ ਉਹ ਮੁੰਡੇ ਨਾਲ ਦੇ ਖੜੇ ਗਏ ਸੂਰਮਾ ਆਜੇ ਫਿਰ ਪੰਜਾਬ ਦੇ ਵਿੱਚ ਆਵੇਂ ਉਠਾਵੇ ਮਸਲੇ ਨਾਲੇ ਹੁਣ ਰੋਲਾ ਪਿਆ ਹੋਇਆ ਕਹਿੰਦੇ ਕੋਈ ਹੈ ਨਹੀਂ ਪੰਥ ਕਜੋਦਾ ਇੱਥੇ ਕੌਮ ਦੀ ਰਾਖੀ ਕਰਨ ਵਾਲਾ ਆਜੇ ਹੁਣ ਨਾਲੇ ਭੇਡਾਂ ਆ ਜਾਣੀਆਂ ਸਾਹਮਣੇ ਇਹ ਸਾਰੇ ਨਾ ਫੂਕ ਦੇਣ ਵਾਲੇ ਐ ਤੇ ਇਹ ਪੈਲੀਆਂ ਚ ਖੜਦਾ ਕੋਈ ਨਹੀਂ ਹੁੰਦਾ ਕੋਈ ਨਹੀਂ ਖੜਦਾ ਹੁੰਦਾ ਆ ਜਿਹੜਾ ਟੱਕੀ ਵਾਲਾ ਸੀ ਨਾ ਬੂਵਨਾ ਸਾਧ ਹੁਣ ਵੀ ਫਿਰਦਾ ਹ ਹਾਥੀ ਤੇ ਗੁਰੂ ਸਾਹਿਬ ਦਾ ਸਰੂਪ ਲੈ ਕੇ ਕਿਤੇ ਮੂਰਾਂ ਨੂੰ ਚੋਗਾ ਪਾਉਂਦਾ ਹੁੰਦਾ ਕਿਤੇ ਸੱਪ ਦੇ ਮੂਹਰੇ ਦੁੱਧ ਰੱਖਦਾ ਹੁੰਦਾ ਤੇ ਉਹਨੇ ਇੱਕ ਵਾਰੀ ਮੰਗਾ ਲੈ ਲਿਆ ਸੀ ਪ੍ਰਸ਼ਾਸਨ ਵਾਲੇ ਜਿਹੜੇ ਖੇਤਰ ਪਿਆ ਉਹਨੂੰ ਫੜ ਲਿਆ ਸੀ ਫੜ ਲਿਆ ਸੀ ਉਹਨੂੰ ਪੁਲਿਸ ਨੇ ਦਰਾਹੇ ਪੜਤੇ ਇਹ ਜਿਹੜੇ ਸਾਡੇ ਬਾਬਿਆਂ ਦੇ ਚੇਲੇ ਉਹਨਾਂ ਨੇ ਕੱਟ ਕਰ ਲਿਆ ਕਰੋੜ ਜਾਮ ਕਰਤਾ ਉਧਰੋਂ ਆਰਮੀ ਨੇ ਨੰਗਣਾ ਸ਼ਿਕਾਰ ਕਰ ਗਲਦੀ ਉਦੋਂ ਲੜਾਈ ਚੱਲਦੀ ਸੀ ਤੇ ਉੱਠਣਾ ਕਹਿੰਦੇ ਅਸੀਂ ਨਹੀਂ ਉੱਠਦੇ ਆਰਮੀ ਦੇ 5-4 ਬੰਦਿਆਂ ਨੇ ਡਾਂਗ ਭਰਾਈ ਚੰਗੀ ਤਰ੍ਹਾਂ 5-5 ਫੁੱਟ ਦੀ ਤਾਰ ਲੱਗੀ ਸੀ ਉਹ ਵੀ ਟੱਪ ਕੇ ਗਈ 10 ਮਿੰਟਾਂ ਵਿੱਚ ਰੋਡ ਖਾਲੀ ਕਰਾਤਾ ਜਿਹੜਾ ਕਹਿੰਦੇ ਸੀ ਨਾ ਟੱਕੀ ਵਾਲਾ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ ਸਭ ਉੱਡ ਗਏ ਕੋਈ ਨਹੀਂ ਖੜਿਆ ਉੱਥੇ ਮਤਲਬ ਪੈਂਦੀਆਂ ਵਿੱਚ ਕੋਈ ਨਹੀਂ ਖੜਦਾ ਸਭ ਗਲਾਸੀ ਦੇ ਯਾਰ ਜਿਨ੍ਹਾਂ ਚ ਗਲਾਸੀ ਮਿਲਦੀ ਰਵੇ ਨਾ ਉਹਨਾਂ ਚਿਰ ਚਿਲ-ਚਿਲ ਕਰਦੇ ਹੁੰਦੇ ਆ ਉਦੋਂ ਬਾਅਦ ਕੋਈ ਨਹੀਂ ਤੇ ਹੁਣ ਸੂਰਮਾ ਕਿੱਥੇ ਬੈਠਾ ਹੈ ਅਸ਼ਾ ਲਾ ਹੁਣ ਇੱਕ ਗੱਲ ਭੁੱਲੀ ਗਿਆ ਸੀ ਮੈਂ ਉਹ ਜਿਹੜੇ ਵਕੀਲ ਸਰੰਡਰ ਕਰਨ ਨੂੰ ਕਹਿੰਦੇ ਸੀ ਉਹਨਾਂ ਨੂੰ ਵੀ ਬੇਨਤੀ ਹੈ ਬਾਈ ਤੇ ਉਹ ਵੀ ਥੋੜਾ ਬਹੁਤ ਫੋਨ ਫਨ ਕਰਕੇ ਪੁੱਛੋ ਘੁੰਮਣਵਰਤ ਤਾਂ ਕਹਿੰਦਾ ਸਾਨੂੰ ਫੋਨ ਆਇਆ ਕਿ ਮੈਂ ਸਰੰਡਰ ਕਰ ਦੂੰ ਇੱਕ ਬੀਬੀ ਨੇ ਐਂਟਰੀ ਕੀਤੀ ਸੀ ਪਹਿਲਾਂ ਹੋੜਾ ਵੱਡੀ ਪਾਗ ਵਾਲਾ ਖਾਰਾ ਸਾਰੇ ਚੁੱਪ ਕਰਕੇ ਬਹਿ ਗਏ ਹੁਣ ਪਤਾ ਸੀ ਵੀ ਐਮੀ ਜੇ ਤੁੱਕੇ ਦਾ ਤੀਰ ਬਣ ਗਿਆ ਚਲਾ ਲੈਨੇ ਆ ਚਾਰ ਪੈਸੇ ਆ ਜਾਣਗੇ ਪਰ ਹੁਣ ਕਿੱਥੇ ਸੂਰਮਾ ਸ਼ੋਰ ਮਾਣੇ 16 ਹਕੂਮਤ ਧੱਕਾ ਕਰਦੀ ਹੁੰਦੀ ਹੈ ਜਿਹੜੇ ਕਹਿੰਦੇ ਤੇ ਉਹਨੂੰ ਹਕੂਮਤ ਧੱਕਾ ਚੰਗੀ ਤਰ੍ਹਾਂ ਕਰੋ ਅਗਲੇ ਨੂੰ ਪਤਾ ਹੈ ਵੀ ਪੰਜਾਬ ਦੀ ਜਿਹੜੀ ਪੁਲਿਸ ਹੈ ਨਾ ਉਹ ਪਟਾਏ 100 ਮਾਰ ਕੇ ਇੱਕ ਗਿਣਦੀ ਹੈ ਫਿਰ ਜਦੋਂ 1000 ਹੋ ਜਾਂਦਾ ਤੇ ਫਿਰ ਇੱਕ ਦੇ ਨਾਲ ਜ਼ੀਰੋ ਲਾਉਂਦੇ 10 ਹੀ ਬਣਦੇ ਜਾਣੀ ਕਿ ਐਵੇਂ ਨਾ ਫੂਕ ਦੇ ਕੇ ਜੋਧੇ ਬਣਾਇਆ ਕਰੋ ਇਹਨਾਂ ਜੋਧਿਆਂ ਨੇ ਕੌਮ ਦਾ ਕੱਖ ਲਈ ਸਵਾਰੇ ਨਾ ਸਵਾਰਨ ਪਹਿਲਾਂ ਉਹ ਠਰਕੀ ਨੂੰ ਦੀਪ ਸਿੱਧੂ ਨੂੰ ਜੋਧਾ ਬਣਾ ਕੇ ਪੇਸ਼ ਕਰਦਾ ਸੀ ਗੱਡੀ ਮਾਰੀ ਐਕਸੀਡੈਂਟ ਕਰਤਾ ਟਰੱਕ ਦੇ ਵਿੱਚ ਵਿੱਚ ਸ਼ਰਾਬ ਦੀ ਬੋਤਲ ਪਈ ਸੀ ਹੋਰੀਨਾ ਰਾਏ ਕੁੜੀ ਆਈ ਪੂਰਾ ਜੋਰਾ 10 ਨੰਬਰ ਦੀ ਫਿਲਮ ਦਾ ਸੀਨ ਬਣਾ ਕੇ ਪੇਸ਼ ਕੀਤਾ ਮਤਲਬ ਬੀਏ ਉਹ ਜੋਦੇ ਨੇ ਕੋਈ ਤਾਂ ਜਨਾਨੀ ਬਾਜ ਹੈ ਕੋਈ ਗੈਸਟਰ ਬਾਜ ਕੋਈ ਲੁੱਟ ਖੋਹ ਕਰਨ ਵਾਲਾ ਹੈ ਕੋਈ ਟਰੱਕ ਡਰਾਈਵਰ ਸੀ ਕੰਪਨੀਆਂ ਦਾ ਬੇੜਾ ਵਾਹ ਕੇ ਭੱਜਿਆ ਹੋਇਆ ਕੋਈ ਇਥੇ ਅਮਰ ਸ਼ਕਾਉਣ ਦੇ ਨਾਂ ਤੇ ਨਸ਼ਾ ਜਲਾਉਣ ਦੇ ਨਾਂ ਤੇ ਤੋਰੀ ਫੁਲਕਾ ਜਲਾਉਣ ਵਾਸਤੇ ਚੱਲ ਪਏ ਤੇ ਹੁਣ ਲੋਕ ਤਕਰੀਬਨ 70% ਸਮਝੇ ਹੋਇਆ ਵੀ ਇਹਨਾਂ ਤੋਂ ਦੂਰ ਹੀ ਰਹੀ ਏ ਮੈਂ ਤਾਂ ਗੱਲ ਕੀਤੀ ਸੀ ਮੈਂ ਕਿਹਾ ਯਾਦ ਕਰਾ ਦਈਏ ਵੀ ਭੁੱਲਦਾ ਨਹੀਂ ਇਹ ਇੱਕ ਤਸੂਲ ਮੇ ਨੂੰ ਬੱਸ ਮੈਂ ਤਾਂ ਮੁਸਲਿਕ ਇਹ ਨਾ ਹੋਣਾ ਕਿਉਂਕਿ ਦੇ ਪਿਓ ਦੀ ਜਦੋਂ ਇੰਟਰਵਿਊ ਸੁਣੀ ਕਤੂਤ ਸਾਹਮਣੇ ਆ ਗਈ ਸੀ ਤੇ ਜੇ ਚਲੂਣੇ ਚ ਲੈਣੇ ਲੜਦੇ ਹੋਏ ਦੱਸ ਦਿਓ ਤੇ ਦੁਬਾਰਾ ਇੱਕ ਵੀਡੀਓ ਬਣਾ ਕੇ ਫੇਰ ਦਵਾਈ ਦੇ ਦਿਆਂਗੇ ਹਰ ਕਈਆਂ ਦੇ ਪਾਸੇ ਵੀ ਹੁੰਦੀ ਹੈ ਡਾਕਟਰ ਪੈਸੇ ਲੈਂਦਾ ਜੇ ਤੁਸੀਂ ਵੀਡੀਓ ਸੁਣੋਗੇ ਉਹ ਖੁਰ ਜਾਂਦੀ ਹੈ ਡਾਕਟਰ ਦੇ ਪੈਸੇ ਵੇਚਣੇ ਨਾਲੇ ਤੰਦਰੁਸਤ ਹੋ ਜਾਓਗੇ ਸਾਡਾ ਕੰਮ ਹੈ ਜੀ ਇਹ ਕਰਨਾ ਇਹ ਕਰਨਾ ਜ਼ਰੂਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ